ਜਿ ਸਾਹਮਣੇ ਬਰੀਫ ਕੀਤਾ ਹੈ ਤਾਂ ਕਿ ਸਾਡੇ ਕੋਲੇ ਹਿਊਮਨਿਟੇ ਦੇ ਟੈਕਨੀਕਲ ਇੰਟ ਹੈ ਸੀਗੀ ਅ ਇਸ ਦਾ ਪਿਛੋਕੜ ਵੀ ਦੱਸਿਆ ਹੈਗਾ ਇਸ ਨੇ ਇਧਰ ਏਰੀਆ ਵਿੱਚ ਕਾਫੀ دہشت ਫੈਲਾਈ ਹੋਈ ਸੀਗੀ 302 ਦੇ ਕੇਸ ਦੇ ਵਿੱਚ ਇਹ ਕਨਵਿਕਟ ਹੈਗਾ ਇਹਦੇ بڑے ਕੇਸਿਸ ਤੇ ਟ੍ਰਾਇਲ ਚੱਲ ਰਹੇ ਨੇ ਬੜਿਆਂ ਚ ਇਹ ਕਨਵਿਕਟ ਹੈਗਾ ਬੜੇ ਇਹ ਦੇ ਅੰਡਰ ਤਫ਼ਤੀਸ਼ ਹੈਗੇ ਸੀ ਤੇ ਲੇਟੈਸਟ ਜਿਹੜਾ 307 ਬਾਰੇ ਦੱਸੀ ਹੈ ਗੱਲ ਉਹਦੇ ਵਿੱਚ ਇਹ ਲੁੜਿੰਦਾ ਸੀਗਾ ਫਰਾਰ ਚੱਲੇ ਆ ਰਿਹਾ ਸੀਗਾ ਤੇ ਜਿਹੜੀ ਕੜੀਆਂ ਨੂੰ ਜੋੜਦੇ ਹੋਏ ਸਾਨੂੰ ਪਤਾ ਲੱਗਿਆ ਕਿ ਇਸ ਏਰੀਆ ਦੇ ਵਿੱਚ ਇਹ ਲੁਕਿਆ ਹੋਇਆ ਹੈਗਾ ਜੋ ਜਦੋਂ ਇਸ ਨੂੰ ਟਰੈਪ ਕੀਤਾ ਗਿਆ ਹੈਗਾ ਇਸ ਨੇ ਅਨਪਰੋਵਕਡ ਜਿਹੜੀ ਹੈ ਜੀ ਫਾਇਰਿੰਗ ਕੀਤੀ ਹੈ ਜੀ ਜਿਸ ਦੇ ਵਿੱਚ ਇਨਸਪੈਕਟਰ ਜੀਟੀਐਫ ਦੇ ਇਨਸਪੈਕਟਰ ਪਸ਼ਪਿੰਦਰ ਤੇ ਸਾਡੇ ਇਨਸਪੈਕਟਰ ਜਸਪ੍ਰੀਤ ਨੂੰ ਫਾਇਰ ਆਰਮ ਇੰਜਰੀਜ਼ ਆਈਆਂ ਹਨ ਜਿਨ੍ਹਾਂ ਨੂੰ ਅਸੀਂ ਆਪਣਾ ਹਸਪੀਟਲ ਵਿੱਚ ਸ਼ਿਫਟ ਕੀਤਾ ਹੈਗਾ ਇਸ ਨੂੰ ਜਦੋਂ ਘੇਰਾ ਪਾਇਆ ਗਿਆ ਇਸ ਨੂੰ ਜ਼ਬਤੇਸਾਰ ਇਸ ਨੂੰ ਸੈਂਟਰ ਕਰਨ ਲਈ ਕਿਹਾ ਗਿਆ ਫਿਰ ਇਸ ਨੂੰ ਜਿਵੇਂ ਕਹਿੰਦਾ ਲਿਸਟ ਅਸੀਂ ਫੋਰਸ ਕੀਤਾ ਅਸੀਂ ਇਹਨੂੰ ਹਵਾਈ ਫਾਇਰ ਵੀ ਕਰਕੇ ਇਸ ਨੂੰ ਸੈਂਟਰ ਕਰਨ ਲਈ ਕਿਹਾ ਗਿਆ ਪਰ ਇਸ ਨੇ ਜਿਸ ਤਰ੍ਹਾਂ ਮੈਂ ਦੱਸਿਆ ਅਨਪਰੋਵਕ ਫਾਇਰਿੰਗ ਕਰਦੇ ਹੋਏ ਸਾਡੇ ਸਾਡੇ ਉੱਤੇ ਤਾਬੜ ਤੋੜ ਫਾਇਰਿੰਗ ਕੀਤੀ ਹੈਗੀ ਜਿਸ ਦੇ ਵਿੱਚ ਜਵਾਬੀ ਫਾਇਰ ਦੇ ਵਿੱਚ ਹੀ ਹੈਸ ਬੀਨ ਨਿਊਟਰਲਾਈਜ਼ਡ ਜਿਸ ਤਰ੍ਹਾਂ ਐਸਐਸਬੀ ਸਾਹਿਬ ਨੇ ਤੁਹਾਨੂੰ ਦੱਸਿਆ ਇਹਦੇ ਵਿੱਚ ਹੁਣ ਤੱਕ ਤਿੰਨ ਜਿਹੜੇ ਵੈਪਨਸ ਰਿਕਵਰ ਹੋਏ ਐ ਲਾਈਵ ਕੈਟਰੀਜਸ ਹੈ ਮੈਗਜ਼ੀਨਸ ਹੈਗੇ ਆ ਕਾਰ ਰਿਕਵਰ ਹੋਈ ਹੈ ਜਿਹਦੇ ਵਿੱਚ ਇਹ ਕੰਫਰ ਰਿਆ ਸੀਗਾ ਜਾਂ ਉਹਦੇ ਵਿੱਚ ਯੂਜ਼ ਕਰ ਰਿਹਾ ਸੀ ਵਹੀਕਲ ਉਹ ਸਾਰੀ ਤਫਤੀਸ਼ ਦਾ ਮਸਲਾ ਹੈਗਾ ਜੋ ਐਸਐਸਬੀ ਸਾਹਿਬ ਨੇ ਕਿਹਾ ਕਿ ਬਾਅਦ ਵਿੱਚ ਸਾਰੀ ਗੱਲ ਆਏਗੀ ਇਹ ਕਾਲਾਤਣੋ ਲੈਵਲ ਇਹਨਾਂ ਮੌਕੇ ਤੇ ਹੀ ਡੈਥ ਹੋ ਗਈ ਹੈ ਦੀ ਹਾਂ ਬਿਕੋਜ਼ ਜਿਹੜੀ ਜੋ ਹੈਗਾ ਇਹਦੇ ਵਿੱਚ ਪਰ ਫਿਰ ਵੀ ਅਲਟੀਮੇਟਲੀ ਤਾਂ ਜਿਹੜਾ ਹੈਗਾ ਉਹ ਡਾਕਟਰ ਜੀ ਇਸ ਬਾਰੇ ਦੱਸ ਪਾਣਗੇ ਹੀ ਹੈਸ ਬੀਨ ਇਮੀਡੀਏਟਲੀ ਜਿਹੜਾ ਹੁੰਦਾ ਕਿ ਸ਼ਿਫਟ ਕਰ ਦਿੱਤਾ ਜਾਵੇ ਹਸਪੀਟਲਸ ਔਫ दैट ਵੀ ਕੈਨ ਬੀ ਰਿਵਾਈਵਡ ਔਰ ਸਮਥਿੰਗ ਲਾਈਕ ਦੋ ਉਹ ਜਿਹੜੀ ਹੈਗੀ ਪ੍ਰਕਿਰਿਆ ਨੂੰ ਫੋਲੋ ਕੀਤਾ ਗਿਆ ਜਬ ਤਿੰਨ ਸਾਹ ਦੇਖਦੇ ਆ ਡਾਕਟਰ ਸਰ ਸਾਨੂੰ ਲੱਗਦਾ ਕਿ ਮੌਕੇ ਤੇ ਜਿਸ ਤਰ੍ਹਾਂ ਸਰ ਇਸ ਜਗ੍ਹਾ ਤੇ ਉਹ ਆਈ ਸੀ ਜਾਂ ਉਹ ਇੱਥੇ ਕਹਿ ਰਹੇ ਹੋ ਸੀ ਦੇਖੋ ਇਹ ਤਾਂ ਹੁਣ ਜਿਹੜੇ ਬੰਦੇ ਨਾਲ ਰਾਂਡ ਅਪ ਹੋਏ ਆ ਸਾਰੀ ਗਹਿਣ ਪੁੱਛ ਕੇ ਇਸ ਦਾ ਮਸਲਾ ਹੈਗਾ ਉਸ ਤੋਂ ਬਾਅਦ ਹੀ ਐਸਐਸਪੀ ਸਾਹਿਬ ਤੁਹਾਨੂੰ ਅਪਡੇਟ ਦੇਣਗੇ ਇਸ ਬਾਰੇ ਆਮ ਨੂੰ ਇੱਕ ਇਹ ਕੈਟੇਗਰੀ ਗੈਂਗਸਟਰ ਜੋ ਬਰਨਾਲਾ ਦੇ ਵਿੱਚ ਧਨੋਲੇ ਥਾਣੇ ਦਾ ਰਹਿਣ ਵਾਲਾ ਹੈਗਾ ਗੁਰਮੀਤ ਸਿੰਘ ਕਾਲਾ ਧਨੋਲਾ ਜੋ ਕਿ ਰੀਸੈਂਟਲੀ ਸਾਡੇ ਇੱਕ 2 ਨੰਬਰ ਐਫਆਈਆਰ ਜੋ ਧਨੋਲੇ ਥਾਣੇ ਦੇ ਵਿੱਚ ਹੋਈ ਸੀਗੀ ਜਿਸਮੇ ਭਗੋੜਾ ਥਾ ਜਿਸਮੇ ਇਹਨੇ ਇੱਕ ਜਾਨਲੇਵਾ ਹਮਲਾ सुरेंद्रਪਾਲ ਉਰਫ ਪਾਲਾ ਤੇ ਕੀਤਾ ਸੀਗਾ ਉਹਦੀ ਭਾਲ ਦੇ ਤਹਿਤ ਏਜੀਟੀਐਫ ਦੀ ਟੀਮ ਤੇ ਬਰਨਾਲਾ ਪੁਲਿਸ ਦੀ ਟੀਮ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀਗੀ ਏਜੀਟੀਐਫ ਦੀ ਟੀਮ ਇੱਥੇ ਆਈ ਸੀਗੀ ਉਹਨਾਂ ਕੋਲ ਟੈਕਨੀਕਲ ਤੇ ਹਿਊਮਨ ਇੰਟ ਸੀਗਾ ਕੀ ਇਸ ਏਰੀਆ ਦੇ ਵਿੱਚ ਹੋਮ ਰਿਆ ਹੈ ਜਦੋਂ ਅਸੀਂ ਉਸ ਇਨਪੁਟ ਤੇ ਕੰਮ ਕਰਦੇ ਹੋਏ ਸਾਡੀ ਟੀਮ ਏਜੀਟੀਐਫ ਦੀ ਇੱਥੇ ਪਹੁੰਚੀ ਉਹਨਾਂ ਨੇ ਇਹਨਾਂ ਦਾ ਘੇਰਾ ਪਾਇਆ ਤੇ ਇਹਨੂੰ ਸਰੈਂਡਰ ਕਰਨ ਵਾਸਤੇ ਕਿਹਾ ਇਹਨਾਂ ਨੇ ਅਨਪਰੋਵੋਕੇਟਿਵ ਫਾਇਰਿੰਗ ਸ਼ੁਰੂ ਕਰਤੀ ਫਾਇਰਿੰਗ ਕਰਕੇ ਉੱਥੋਂ ਭਜਣਾ ਸ਼ੁਰੂ ਕਰਤਾ ਤੇ ਰਿਟੈਲੀਟਰੀ ਫਾਇਰ ਦੇ ਵਿੱਚ ਜਦੋਂ ਆਪਣੀ ਏਜੀਟੀਐਫ ਦੀ ਟੀਮ ਨੇ ਵੀ ਫਾਇਰ ਕੀਤਾ ਉਹਦੇ ਵਿੱਚ ਗੁਰਮੀਤ ਸਿੰਘ ਕਾਲਾ ਧਨੋਲਾ ਨੂੰ ਫਾਇਰ arm ਇੰਜਰੀਜ਼ ਆਈ ਐਂਡ ਹੀ ਇਸ ਕਮ ਟੂ ਦੀ ਇੰਜਰੀਜ਼ ਐਂਡ ਨਾਲ ਦੀ ਨਾਲ ਜਿਹੜੀ ਜੋ ਗੈਂਗਸਟਰ ਵੱਲੋਂ ਔਰ ਉਹਦੇ ਟੀਮ ਮੇਟਸ ਵੱਲੋਂ ਫਾਇਰਿੰਗ ਹੋਈ ਸੀਗੀ ਉਹਦੇ ਵਿੱਚ ਸਾਡੇ ਦੋ ਮੈਂਬਰਸ ਜੋ ਕਿ ਇੰਸਪੈਕਟਰ ਪੁਸ਼ਪਿੰਦਰ ਸਿੰਘ ਔਰ ਸਬ ਇੰਸਪੈਕਟਰ ਜਸਪ੍ਰੀਤ ਉਹਨਾਂ ਨੂੰ ਵੀ ਫਾਇਰ ਆਰਮ ਇੰਜਰੀਜ਼ ਆਈ ਨੇ ਇਹਨਾਂ ਸਾਰਿਆਂ ਨੂੰ ਅਸੀਂ ਹਸਪੀਟਲ ਸ਼ਿਫਟ ਕਰਤਾ ਐਥੋਂ ਸਾਨੂੰ ਤਿੰਨ ਸੋਫਿਸਟੀਕੇਟਿਡ ਵੈਪਨ ਸਮਾਲ ਆਰਮਸ ਤੇ ਕਈ ਮੈਗਜ਼ੀਨਸ ਤੇ ਲਾਈਵ ਰਾਉਂਡਸ ਬਰਾਮਦ ਹੋਏ ਨੇ ਇੱਕ ਹੋਰ ਇੱਕ ਗੱਡੀ ਜੋ ਸਿਲਵਰ ਕਲਰ ਦੀ ਹੈਗੀ ਉਹ ਵੀ ਬਰਾਮਦ ਸਰ ਇਹਦੇ ਵਿੱਚ ਹੋਰ ਵੀ ਬੰਦੇ ਸੀ ਇਹਦੇ ਨਾਲ ਸਾਹਮਲੇ ਜੀ ਤਿੰਨ ਤਿੰਨ ਬੰਦੇ ਅਸੀਂ ਹੋਰ ਰਾਉਂਡ ਅਪ ਕੀਤੇ ਇੱਕ ਜੋ ਇਹ 2 ਨੰਬਰ ਐਫਆਰ ਧਨੋਲੇ ਦੀ ਜਿਹਦੇ ਵਿੱਚ ਇਹ ਵਾਂਟਡ ਸੀਗਾ ਉਹਦੇ ਸਾਥੀ ਹੀ ਸੀਗੇ ਉਹ ਵੀ ਕੋ-ਐਕਿਊਜ਼ਡ ਨੇ ਇੱਕ ਸੁਖਚੈਨ ਸਿੰਘ ਉਰਫ ਛਿੰਨਾ ਹੈ ਤੇ ਇੱਕ ਹੋਰ ਹੈਗਾ ਇਹਦੇ ਸਾਥੀ ਜੋ ਫਤਿਹਗੜ੍ਹ ਛੰਨਾ ਦਾ ਰਹਿਣ ਵਾਲਾ ਹੈ ਇੱਕ ਉਹਦੇ ਨਾਲ ਨਾਲ ਇੱਕ ਹੋਰ ਬੰਦਾ ਅਸੀਂ ਰਾਉਂਡ ਅਪ ਕੀਤਾ ਜਿਸ ਤਰ੍ਹਾਂ ਬਾਹਰ ਲੋਕਾਂ ਨੇ ਕਹਿੰਿਆ ਕਿ ਇਹਨਾਂ ਦੇ ਵਿੱਚੋਂ ਕੋਈ ਆਲੇ ਤੋਂ ਇਲਾਵਾ ਕੋਈ ਹੋਰ ਵੀ ਇੰਜਰਡ ਹੋਇਆ ਨਹੀਂ ਅਭੀ ਇੰਜਰੀਸ ਸਾਰੇ ਨੂੰ ਅਸੀਂ ਚੈੱਕ ਕਰਾਇਆਗੇ ਮੈਡੀਕਲ ਹੋਏਗਾ ਕਾਲੇ ਦੀ ਡੈਥ ਹੋ ਗਈ ਹੈ ਜੀ ਹਾਂ ਜੀ ਹੀ ਸਰカム ਟੂ ਦੀ ਇੰਜਰੀਸ ਸਰਗਸ ਗੈਂਗਸਟਰ ਦੀ ਗੱਲ ਕਰਦੇ ਆ ਉਹ ਕਿਸ ਤਰੀਕੇ ਦੇ ਜਿਹੜੇ ਮਾਮਲੇ ਹੋਰ ਵੀ ਅਦਰਦ ਸਿਗਰੇ ਜੇ ਉਹਦੇ ਉਹਦੇ ਤੇ ਉਹ ਏ ਕੈਟੇਗਰੀ ਗੈਂਗਸਟਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਉਹਦੇ ਤੇ 67 ਐਫਾਇਰਸ ਦਰਜ ਹੈ 302 ਦੇ ਇੱਕ ਮੁਕਦਮੇ ਦੇ ਵਿੱਚ ਉਹ ਕਨਵਿਕਟਿਡ ਹੈਗਾ ਹੁਣ ਬੇਲ ਤੇ ਚੱਲ ਰਿਹਾ ਹੈ ਹੁਣ ਵੀ ਜਿੱਦਾਂ ਇਹ ਰੀਸੈਂਟਲੀ 1 ਮਹੀਨੇ ਪਹਿਲਾਂ ਹੀ ਉਸਨੇ 307 ਦਾ ਇੱਕ ਹੋਰ ਬੁਢੇ ਤੇ ਮੁਕਦਮਾ ਦਰਜ ਹੋਇਆ ਜਿਹਦੇ ਵਿੱਚ ਉਹਨੇ ਇੱਕ ਜਾਨਲੇਵਾ ਹਮਲਾ ਆਪਣੇ ਸਾਥੀਆਂ ਨਾਲ ਬਹਿਰਮੀ ਨਾਲ ਕੁੱਟਮਾਰ ਕੀਤੀ ਸੀ ਤੇ ਫਾਇਰ ਇੰਜਰੀਜ਼ ਕੀਤੀ ਸੀ ਉਹ ਪੁਲਿਸ ਮੁਲਾਜ਼ਮ ਵੀ ਜੱਕ ਨੇ ਹੋਇਆ ਜੀ ਹਾਂਜੀ ਦੋ ਜਿੱਦਾਂ ਮੈਂ ਦੱਸਿਆ ਏਜੀਟੀਐਫ ਦੇ ਸਾਡੇ ਦੋ ਮੁਲਾਜ਼ਮ ਇਹ ਇਨਸਪੈਕਟਰ ਪੁਸ਼ਪਿੰਦਰ ਤੇ ਸਬ ਇਨਸਪੈਕਟਰ ਜਸਪ੍ਰੀਤ ਉਹਨਾਂ ਨੂੰ ਵੀ ਇੰਜਰੀਜ਼ ਆਈਆਂ ਦੇ ਹੈਵ ਬੀਨ ਟੇਕਨ ਟੂ ਦੀ ਹਸਪੀਟਲ ਫਾਰ ਫਰਦਰ ਟਰੀਟਮੈਂਟ ਸੋ ਜਿਸ ਤਰ੍ਹਾਂ ਭੀੜ ਨੇ ਗੱਡੀਆਂ ਘੇਰਨ ਦੀ ਵੀ ਕੋਸ਼ਿਸ਼ ਕੀਤੀ ਜਦੋਂ ਲੈ ਕੇ ਜਾ ਰਹੇ ਸੀ ਤੇ ਉਸ ਮਾਮਲੇ ਤੇ ਕੀ ਕਹਿਣਾ ਚਾਹੁੰਦੇ ਕਹਿੰਦੇ ਨਜਾਇਜ਼ ਦੱਕਾ ਹੋਇਆ ਹੈ ਉਹ ਪਿੰਡ ਦੇ ਲੋਕਾਂ ਦਾ ਕਹਿਣਾ ਕਿ ਇੱਕ ਕੋਈ ਮੁੰਡਾ ਹੈਗਾ ਕਿ ਉਹਨੂੰ ਨਜਾਇਜ਼ ਦੱਕਾ ਕੀਤਾ ਗਿਆ ਉਹਦਾ ਵਿਰੋਧ ਕਰ ਰਿਹਾ ਨਹੀਂ ਜੀ ਇਹ ਸਾਰੀ ਇਨਵੈਸਟੀਗੇਸ਼ਨ ਜਿੱਦਾਂ ਤੁਸੀਂ ਦੇਖ ਰਹੇ ਹੋ ਮੌਕੇ ਤੇ ਹੀ ਤੁਸੀਂ ਹੈਗੇ ਹੋ ਅਸੀਂ ਜੋ ਹੋਇਆ ਇੱਥੇ ਲਾਈਵ ਐਨਕਾਊਂਟਰ ਹੋਇਆ ਤੇ ਜੋ ਰਾਉਂਡ ਅਪ ਹੋਏ ਆ ਉਹਨਾਂ ਨੇ ਫਾਇਰਿੰਗ ਕੀਤੀ ਹੈ ਅਭੀ ਪਰਚਾ ਦਰਜ ਹੋਗਾ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਕੀ ਹੈ ਇਹਨਾਂ ਨੂੰ ਸਿਵਲ ਹਸਪਤਲ ਵੀ ਦੇ ਦੇ ਹਾਂਜੀ ਤੁਸੀਂ ਥੈਂਕ ਯੂ ਪੱਤਰਕਾਰ ਪਰਮਜੀਤ ਸਿੰਘ ਦੀ ਮਹਾਂ ਦੀ ਖਾਸ ਰਿਪੋਰਟ ਕਾਸ਼ ਆਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਕਾਸ਼ ਆਹੀ ਨਹੀਂ ਚਲੇਗੀ ਚਲੇਗੀ रख तस्वीर नहीं चलो कटिया <h wines> <ene>, <hahu> ਜਦੋਂ ਉੱਤਰ ਗਈ ਗੱਡੀ ਨਾ ਲੰਗੀ ਨਾ ਲੰਗੀ ਅਖੇ ਲੱਗ ਗੱਡੀ ਅਖੇ ਪਾਓ ਸਰ ਗਦੀਬਾ ਪਤਾ ਚੱਕਦੀ ਨਾ ਲਾ ਪਾਓ ਜਦੋਂ ਬੰਦਿਆਂ ਨੂੰ ਸ਼ਹਿਰ ਬੋਣਗੇ ਉਹਦੇ ਘਰ ਘਰ ਤੋਂ ਬੰਦਾ ਨਿਕਲੂ